ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਤੇ ਬਾਈ ਲੱਗੇ ਵੀਡੀਓ ਬਣਾਉਣ ਤਾਜ਼ੀਆਂ ਸੂਈਆਂ ਝੋਟੀਆਂ ਵੱਡੀਆਂ ਹਰਿਆਣੇ ਦੀਆਂ, ਟੌਪ ਕਲਾਸ, ਵਧੀਆ ਵੱਡੇ ਵੱਡੇ ਲੇਵੇ, ਤਾਜ਼ੀਆਂ ਸੂਈਆਂ। ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਜੇ?
ਹਾਂ, ਵਧੀਆ, ਠੀਕ ਠਾਕ।
ਠੀਕ ਠਾਕ ਜੇ?
ਠੀਕ ਠਾਕ, ਠੀਕ ਠਾਕ।
ਹੋਰ ਸੁਣਾਓ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਹਾਂਜੀ। ਜਿਹੜੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਸਾਡੇ ਚੈਨਲ ਨੂੰ, ਤੇ ਵੱਧ ਤੋਂ ਵੱਧ ਜ਼ਿਆਦਾ ਪਿਆਰ ਦੇਂਦੇ। ਜਿੰਨੇ ਭੈਣ ਭਰਾ, ਮਾਵਾਂ ਭੈਣਾਂ ਚੈਨਲ ਨੂੰ ਵੇਂਹਦੀਆਂ, ਵੱਧ ਤੋਂ ਵੱਧ ਪਿਆਰ ਦੇਂਦੇ ਆ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ।
ਤੇ ਜਾਨਵਰ ਅੱਜ ਆਪਣੇ ਕੋਲ ਵੀਰ ਜੀ ਚੜ੍ਹਦੇ ਤੋਂ ਚੜ੍ਹਦਾ ਟੌਪ ਕਲਾਸ ਝੋਟੀਆਂ ਵੱਡੀਆਂ ਨਾਮੀ।
ਠੀਕ ਹੈ ਬਾਈ ਜੀ।
ਹਾਂਜੀ।
ਆ ਛੇ ਬਹੁਤ ਕਿਰਪਾ ਜੀ।
ਹੋਰ ਬਾਬਾ ਜੀ ਵਧੀਆ, ਠੀਕ ਠਾਕ? ਹੋਰ ਢਿੰਗ ਬਾਈ?
ਵਧੀਆ, ਵਧੀਆ ਜੀ।
ਹੋਰ ਉਸਤਾਦ ਜੀ ਠੀਕ ਠਾਕ ਤੁਸੀਂ?
ਹਾਂਜੀ।
ਉਸਤਾਦ ਨੂੰ
ਛੇ ਝੋਟੀਆਂ ਇਹ ਵੱਡੀਆਂ ਅੱਜ ਵੀਰ ਜੀ।
ਪਿੱਛੇ ਬੰਨੇ ਵੇਖੋ।
ਆਹ ਵੇਖੋ।
ਛੇ ਝੋਟੀਆਂ ਇਹ ਵੱਡੀਆਂ ਤੇ ਇੱਕ ਸੇਲ ਹੋ ਗਈ ਤੇ ਪੰਜ ਝੋਟੀਆਂ ਵੱਡੀਆਂ ਰਹਿੰਦੀਆਂ ਕੋਲ ਆਪਣੇ ਕੋਲ।
ਠੀਕ ਹੈ ਬਾਈ ਜੀ।
ਚੰਗੇ ਜਾਨਵਰ ਵੀਰ, ਆਪਣੇ ਵੱਲੋਂ ਤੇ ਪੂਰਾ ਜ਼ੋਰ ਲਾਈਦਾ ਵੀ ਸਿਰਾ ਹੀ ਸਿਰਾ ਹੀ ਬੰਨੀਏ।
ਸਹੀ ਗੱਲ ਬਾਈ ਜੀ।
ਸਿਰਾ ਹੀ।
ਤੇ ਅੱਜ ਬਾਈ ਨੇ ਨਗੀਨੇ ਫੇਰ ਮੰਗਾ ਲਏ ਆ।
ਮੈਂ ਨਾ ਵੀਰ ਟੌਪ ਕਲਾਸ ਜਿਹੜੇ ਜਿਹੜੇ ਜਾਨਵਰ ਗਏ ਆ ਨਾ। ਹਾਂਜੀ। ਤੇ ਚਲੋ ਮਹੀਂ ਅਸੀਂ ਨਹੀਂ ਗੱਲ ਕਰਦੇ, ਇਹਨੇ ਵੀ ਸਾਡੀ ਮਹੀਂ ਗੱਲ ਕਰੇ।
ਸਹੀ ਗੱਲ, ਸਹੀ ਗੱਲ।
ਤੇ ਏਡੇ ਜ਼ਿਆਦਾ ਜਾਨਵਰ ਚੰਗੇ ਆ।
ਸਹੀ ਗੱਲ ਬਾਈ।
ਤੇ ਟੌਪ ਕਲਾਸ ਝੋਟੀਆਂ ਚੰਗੀਆਂ ਵੱਡੀਆਂ।
ਠੀਕ ਹੈ ਬਾਈ ਜੀ।
ਹਾਂਜੀ, ਕੁਆਲਿਟੀ ਵਾਲੀਆਂ। ਤੇ ਫਿਰ ਵੀਰ ਜਿਹੜੀ ਝੋਟੀ ਬਾਹਰੋਂ ਐ, ਸਾਰੀਆਂ ਹੀ 1.55, 70 ਵਾਲੀਆਂ ਝੋਟੀਆਂ, ਪਰ ਰੇਟ ਵੇਖਿਓ ਕਿਹੜੇ ਆ।
ਰੇਟ ਕਿ ਸਹੀ ਬਿਲਕੁਲ, ਤੁਹਾਡੇ ਰੇਟ ਬਾਈ ਜੀ ਐਨ ਨਜ਼ਾਰੇ ਬਣਨ ਵਾਲੇ ਹੁੰਦੇ ਆ।
ਭਾਅ ਨਾਲ ਜਾਇਜ਼ ਦਵਾਂਗੇ। ਨਾ ਵੀਰ, ਪਿਛਲੇ
ਸਿਰਾ ਕਰਾਤਾ, ਕਿਰਪਾ ਪੂਰੀ।
ਵੀਰ ਪਤਾ ਇੱਕ ਪੂਲ ਛੋਟਾ ਵੀ ਵਿੱਚ ਸੁੱਟੀ ਦਾ ਤੇ ਇੱਕ ਵੱਡਾ ਸੁੱਟੀ ਦਾ।
ਹਾਂ ਵੀ ਸਾਰੇ ਵੀਰ ਭਰਾ ਜੁੜੇ ਰਹਿਣ ਹਨਾ।
ਭਰਾ ਜੁੜਨ ਨਾਲ, ਕਿਉਂ ਵੀ ਸਾਰੇ ਭਰਾ ਵੀਡੀਓ ਛੋਟੇ ਗਾਹਕ ਵੀ ਤੇ ਵੱਡੇ ਵੀ ਸਾਰੇ ਵੇਂਹਦੇ।
ਸਹੀ ਗੱਲ, ਸਹੀ ਗੱਲ ਜੀ। ਹੋਰ ਬਾਬਾ ਜੀ ਕਾਇਮ ਆ ਸਿੱਧਾ?
ਵਧੀਆ, ਵਧੀਆ।
ਹੋਰ ਢਿੰਗ ਬਾਈ?
ਵੇਖੋ ਵੀਰ ਜੀ, ਚੰਗਾ ਆਊਗਾ ਤੇ ਗਾਹਕ ਵੀ ਚੰਗਾ ਜੁੜੂ।
ਬੜੀ ਕਿਰਪਾ ਜੀ।
ਹਾਂਜੀ, ਸਹੀ ਗੱਲ ਜੀ।
ਜੇ ਇੱਕ ਨੂੰ ਚੀਜ਼ ਚੰਗੀ ਮਿਲੂਗੀ ਤੇ ਗਾਂਹ ਦਵਾਂ।
ਬਿਲਕੁਲ ਸਹੀ, ਸਹੀ ਗੱਲ, ਸਹੀ ਗੱਲ।
ਆਂਢ ਗੁਆਂਢ ਦਵਾਓ ਵੀਰ ਜੀ।
ਠੀਕ ਹੈ, ਚਲੋ ਫਿਰ ਬਾਈ ਜੀ ਵਿਖਾਈਏ। ਹਾਂਜੀ ਬਾਈ ਜੀ, ਦੱਸੋ ਜੀ ਝੋਟੀ ਨੀਲੀ ਜੀ।
ਇਹ ਦੂਜਾ ਸੂਆ
ਇਹ ਨੀਲੀ ਰਾਵੀ ਵੀ ਦੂਜਾ ਸੂਆ ਕੱਟੀ।
ਤੇ ਕੱਟੀ
ਕੱਟੀ ਮਾਂ ਵਰਗੀ ਨੀਲੀ।
ਕੱਟੀ ਮਗਰ ਆ।
ਕੱਟੀ ਵਿਖਾਉਂਦੇ ਬਾਅਦ ਚੋਂ। ਕੱਟੀ ਪੂਰੀ ਨਗੀਨਾ ਹੀ ਆ। ਠੀਕ ਹੈ ਜੀ।
ਪਰਸੋਂ ਦੀ ਮਹੀਂ ਸੂਈ ਜੇ।
ਪਰਸੋਂ ਦੀ।
ਹਾਂਜੀ।
ਠੀਕ ਹੈ ਬਾਈ।
ਵੇਖੋ ਵੱਡੀ ਝੋਟੀ ਪੂਰੀ।
ਤੋਰੋ ਬਾਈ ਜੀ।
ਤਾਜ਼ੀ ਸੂਈ ਆ, ਕੋਈ 11 ਹੋ ਜੇ, 10 ਹੋ ਜੇ, ਜਿਹੜਾ ਇੱਕ ਬੌਲੀ ਹੋਊਗੀ।
ਠੀਕ ਹੈ ਬਾਈ, ਠੀਕ ਹੈ। ਤੇ ਨਜ਼ਾਰੇ ਵਾਲੀ, ਕੱਦ ਕਾਠ ਪੂਰਾ ਤਗੜਾ, ਜਵਾਨ ਝੋਟੀ ਤੇ ਥਣ ਲੇਵਾ ਪੂਰਾ ਟੌਪ ਕਲਾਸ ਲੱਗਾ। ਤੋਰੋ ਬਾਈ, ਤੋਰੋ।
ਝਾਂਜਰਾਂ ਮਾੜੀ ਜਿਹੀ ਕਰਦੀ।
ਝਾਂਜਰਾਂ ਓਲ ਜੀ ਕਰਦੀ, ਫਿਰ ਕੋਈ ਨਹੀਂ।
ਜਿਹੜੀ ਇਹਨੂੰ ਚੋਣ ਲੱਗੀ ਆ ਨਾ, ਐ ਰੂੰ ਵਰਗੀ ਚੋਣ ਹੈ, ਬਹੁਤ ਜ਼ਿਆਦਾ ਪੋਲੀ ਖਰੀ ਚੋਣ ਲੱਗੀ ਝੋਟੀ।
ਠੀਕ ਹੈ ਬਾਈ ਜੀ।
ਸੂਆ ਵੀਰ ਜੀ।
ਠੰਡੀ ਧੀਰੀ ਦਾ ਨਸਲ ਬੜੀ ਵੀਰ ਝੋਟੀ ਦੇ, ਬੂਥੀ ਬਾਥੀ
ਖਿਲਾਰੋ ਬਾਈ, ਖਿਲਾਰੋ। ਪੂਰਾ ਬੜੀ ਸਿਰਾ ਲੰਮੀ। ਗੱਲਬਾਤ ਝੋਟੀ।
ਨੀਲੀ ਰਾਵੀ ਜੀ।
ਪੂਰੀ ਵਧੀਆ।
ਹਾਂਜੀ, ਹਾਂਜੀ।
ਨਗੀਨਾ ਬਾਈ ਲਿਆਇਆ ਕੱਢ ਕੇ।
ਮਗਰ ਕੱਟੀ ਜੇ।
ਠੀਕ ਹੈ ਬਾਈ ਜੀ।
ਲੈ ਜਾਈਏ ਵੀਰ ਜੀ?
ਲੈ ਲੈ ਜੀ।
ਦੋ ਰੁਪਏ ਘੋੜੀਆਂ ਹੀ ਚਾਰ ਦੋ।
ਜ਼ਿਆਦਾ ਵੀਰ ਕੁਆਲਿਟੀ ਵਾਲੇ ਜਾਨਵਰ ਆ, ਟੌਪ ਕਲਾਸ।
ਸਹੀ ਗੱਲ ਹੈ।
ਸਿਰਾ ਵੀਰ, ਐ ਜਿਆਦੀ ਚੰਗੀ ਸੁਥਰੀ ਬੜੀ ਸਾਫ ਆ, ਠੰਡੀ ਧੀਰੀ।
ਵਧੀਆ ਵਧੀਆ। ਤੇ ਥਣ ਥੁਣ ਵਿਖਾ ਦਿੰਦੇ ਆ। ਖਿਲਾਰ ਦੇ, ਖਿਲਾਰ ਦੇ।
ਇੱਕ ਮਿੰਟ ਕੱਢ ਦੇ।
ਇੱਧਰ ਕਰ ਲਓ।
ਬਾਬਾ ਕਹਾਂ ਹਾਂ ਵੀ ਜੀ ਆ ਦੇਖੋ।
ਵੇਖੋ ਜੀ, ਪੂਰੇ ਥੱਲੇ ਯਾਰੇ ਬਦੇ, ਪੂਰਾ ਗਾਡਰ ਲੇਵਾ, ਯਾਰਾ ਯਾਰਾ, ਪੂਰਾ ਵਧੀਆ, ਪੂਰਾ ਬ੍ਰਾਂਡ, ਪੂਰਾ ਵਧੀਆ, ਬਰਾਬਰ,
ਦੇਖੋ ਲੇਵਾ, ਦੇਖੋ ਲੇਵਾ। ਹਾਂ, ਇਹ ਦੇਖੋ। ਹਾਂ, ਪੂਰਾ ਸਿਰਾ ਲਗਾ ਜੇ। ਦੂਜਾ ਸੂਆ ਜੇ।
ਦੂਜਾ ਸੂਆ, ਮੂੰਹ ਛਿੱਗੀ ਆ ਝੋਟੀ,
ਪੂਰਾ ਬਰਾਬਰ ਥਣ ਲੱਗਾ ਜੀ।
ਹਾਂਜੀ ਹਾਂਜੀ।
ਜ਼ਿਆਦਾ ਕੁਆਲਿਟੀ ਵਾਲੀ ਵੀਰ ਝੋਟੀ।
ਦੂਜਾ ਸੂਆ ਝੋਟੀ ਆ ਵੇਖੋ।
ਠੀਕ ਜੀ, ਦੂਜਾ ਸੂਆ ਝੋਟੀ ਆ। ਤੇ ਵੇਖੋ ਇੱਕ ਨਾ ਕੱਟੀ ਵਿਖਾ ਦਈਏ, ਇੱਕ ਨਾ ਨਗੀਨਾ ਕਾ ਮਗਰ ਦਿੱਤਾ।
ਰੂਹ ਖੁਸ਼ ਹੁੰਦੀ ਆ ਵੇਖ ਕੇ ਝੋਟੀਆਂ। ਹਾਂਜੀ।
ਵੇਖੋ ਜੀ, ਕੱਟੀ ਬੜੇ ਟੌਪ ਦੀ।
ਬੱਚਾ ਮਾਂ ਦੇ ਨੀਲੀ ਰਾਵੀ ਦਾ ਹੀ ਹੈ।
ਠੀਕ ਹੈ ਬਾਈ ਜੀ।
ਅੱਜ ਆਪਣੇ ਕੋਲ ਸਾਰੇ ਜਾਨਵਰ ਹੈਗੇ ਆ, ਨੀਲੀ ਵੀ ਆ, ਮੀਣੀ ਵੀ ਆ,
ਵੱਡੇ ਵੱਡੇ ਤੇ ਮੋਹਰਾ ਵੀ ਆ।
ਮੀਣੀ ਵੀ ਹੈਗੀ ਆ, ਮੋਹਰਾਂ ਦੀ ਝੋਟੀਆਂ ਵੱਡੀਆਂ।
ਮੋਹਰਾ ਵੀ ਚੰਗੇ ਜ਼ਿਆਦਾ ਕੁਆਲਿਟੀ ਵਾਲੀ ਜਿਹੜੀ ਗੱਲ।
ਅੱਜ ਤਿੰਨੇ ਪੀਸ ਹੈਗੇ ਸਾਡੇ ਕੋਲ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਕੀ ਪ੍ਰਾਈਸ ਬਾਈ ਜੀ?
ਤੇ ਬਿਲਕੁਲ ਵੀਰ ਦੇਣ ਲੈਣ ਰੇਟ ਕਰਾਂਗੇ। ਝੋਟੀ ਵੀਰ 35 40 ਦੀ ਜਿੱਥੇ ਮਰਜ਼ੀ ਵਿਕਦੀ ਆ ਤੇ ਜਾਇਜ਼ ਮੁੱਲ ਨਹੀਂ ਕਰਨਾ ਵੀਰ, ਦੇਣ ਲੈਣ ਵਾਲੇ ਮੁੱਲ ਹੋਣੇ ਆ।
ਹਾਂਜੀ ਹਾਂਜੀ
ਤੇ ਜਿਹੜਾ ਵੀਰ ਭਰਾ ਰੇਟ ਉਹੋ ਹੀ ਵੀਰ ਝੋਟੀ। ਚਲੋ ਵੀਰ ਫੋਨ ਸਾਰੇ ਲਾਉਂਦੇ ਆ, ਪਰ ਜੈਸ ਨੂੰ ਜੇ ਰੇਟ ਹੁੰਦੇ ਆ, ਨਾ ਆਪਣਾ ਟਾਈਮ ਖਰਾਬ ਕਰੇ ਤੇ ਨਾ ਸਾਡਾ ਕਰੇ।
ਹਾਂਜੀ, ਸਹੀ ਗੱਲ। ਹਾਂਜੀ,
ਜੈਸ ਨੂੰ ਇਹ ਤਦੇ ਉਹ ਰੇਟ ਕਰ ਦਈਦਾ।
ਸਹੀ ਗੱਲ ਜੀ।
ਮੁੱਲ ਵੀਰ ਭਾਵੇਂ ਜੋ ਮਰਜ਼ੀ 35 40 ਜੋ, ਸਵਾ ਦੀ ਝੋਟੀ ਦੇ ਦਾਂਗੇ ਜਿਹੜੀ 1.25 ਲੱਖ ਦੀ।
ਸਵਾ ਦੀ,
ਦੋ ਛੱਡਾਂ, ਇੱਕ 23 ਦੀ ਤੇਈ ਦੇ ਦਾਂਗੇ।
ਇੱਕ ਤੇਜ ਦੀ। ਠੀਕ ਨਾ ਬਾਬਾ ਜੀ? ਓਕੇ।
ਠੀਕ ਠੀਕ ਬਿਲਕੁਲ।
ਦੇ ਦਾਂਗੇ
ਤੇ ਇੱਕ ਤੇਜ ਦੀ ਬਾਈ ਕਹਿੰਦਾ
1,23,000 ਦੀ ਕੱਟੀ ਦਵਾਂਗੇ, ਪਰ ਜਿਹੜਾ
ਦੂਜਾ ਸੂਆ
ਝੋਟੀ ਦੇ ਦੇਣੀ ਆ।
ਝੋਟੀ ਲੈ ਗਿਆ ਨਾ
ਆ ਇਹ, ਪਰ ਮੁੱਲ ਵੀ ਮਿਲਣੇ ਨਹੀਂ ਇਹਦੇ ਨਾਲ ਦੇ।
ਠੀਕ ਹੈ, ਸਹੀ ਗੱਲ ਜੀ।
ਹਾਂਜੀ।
ਇਹ ਲੇਵੇ ਨੂੰ ਅਸਲ ਵਿੱਚ ਫੁੱਟਬਾਲ ਕਹਿੰਦੇ ਆ।
ਦੂਜਾ ਸੂਆ ਝੋਟੀ ਸਾਫ ਸੁਥਰੀ।
ਦੇਖੋ ਝੋਟੀ
ਤੇ ਵੇਖੋ ਜੀ ਫੁੱਟਬਾਲ ਵਾਲਾ ਲੇਵਾ, ਯਾਰਾ ਬੱਧਾ ਪਿਆ ਲੇਵੇ ਵਾਲੇ ਨੇ ਤੇ ਐ ਬਰਾਬਰ, ਸਾਰੇ ਬੰਨੇ ਕੰਨੀਆਂ ਬਰਾਬਰ ਆ।
11 12 ਕਿਲੋ ਬੋਲਾ ਹੀ ਆ।
ਚੰਗੀ ਜ਼ਿਆਦਾ ਵੀਰ 10 ਕਿਲੋ ਜਿਹੜਾ ਪਾਣੀ ਵਰਗਾ ਬੋਲਾ ਆਪਣੇ ਘਰੇ ਤਿੰਨ ਟਾਈਮ
ਹਾਂ ਹਾਂਜੀ।
ਤੇ ਵੀ 10 ਲੀਟਰ ਬੋਲਾ ਪੱਕਾ ਕਰਨਾ
ਤਸੱਲੀ ਹੋ ਗਈ ਇਹਦੀ,
ਆ ਤਿੰਨ ਸੂਈਆਂ
ਜੀ।
ਵਧੀਆ ਜਿਹੜਾ ਤਿਆਰ
ਠੀਕ,
ਕੱਟੀਆਂ ਏ,
ਆ। ਤੇ ਆਰਾਮ ਨਾਲ ਝੋਟੀ ਦੁੱਧ ਜ਼ਿਆਦਾ ਨਹੀਂ, 13 14 13 14 ਕਿਲੋ ਦੇ ਹੱਕ ਵਾਲੀ
ਤਿਆਰ। ਠੀਕ ਹੈ,
ਦੁੱਧ ਦਊਗੀ
ਝੋਟੀ ਆ। ਜਿਹੜਾ ਦੁੱਧ ਵੱਧ ਕਰ ਜੇ ਤੇ ਆਪਣੀ ਸੇਵਾ ਕੋਈ 16
ਸਹੀ ਸਹੀ ਗੱਲ, ਸਹੀ
ਜਿੰਨੀ ਮਰਜ਼ੀ ਕਰੀ ਜਾਵੇ।
ਕਰਦੇ ਸਾਰਾ ਕੁਝ, ਜਿਹੜਾ ਹੱਕ ਆ ਐਵਰੇਜ ਆ ਝੋਟੀ ਦੀ ਜਿਹੜੀ ਜਿਹੜਾ ਹੁਣ ਬੋਲੇ ਦੇ ਹਿਸਾਬ ਨਾਲ ਚੱਲਣ ਦੀ ਨਾ।
ਗੱਲ। ਠੀਕ ਹੈ ਬਾਈ ਜੀ। ਤੇ ਹਾਂ ਨਾ ਬਾਈ ਕਹਿੰਦਾ ਸਵਾ ਮੁੱਲ ਸੀ ਤੇ ਦੋ ਵਿੱਚੋਂ ਮਾਣ ਤੇ ਇੱਕ ਤੇਈ ਦੀ ਹਾਂ ਨਾ ਬ੍ਰੇਕਾਂ।
ਹਾਂ, ਇੱਕ ਤੇਜ਼ ਦੀ, ਇੱਕ ਤੇਜ਼ ਦੇਣੀ ਹੈ ਵੀਰ ਜੀ।
ਠੀਕ ਨਾ?
ਹਾਂਜੀ।
ਟੋਟਲ ਤੇ 1,23,000 ਝੋਟੀ ਦੇਣੀ ਹੈ।
ਆ ਲਓ ਵੱਡੀ ਝੋਟੀ ਗਾੜੀ ਮੋਹਰਾ
ਠੀਕ,
ਆਹ ਵੀਰ ਗਾੜੀ ਆ ਗਈ।
ਮੋਹਰਾ ਐ ਮਨਤੀ ਦੀ ਜੀ।
ਵੱਡਾ ਨਗੀਨਾ। ਠੀਕ ਹੈ ਬਾਈ ਜੀ।
ਇਹ ਵੀਰ ਇਹਦੇ ਨਾਲ ਦੀ ਝੋਟੀ ਅਸੀਂ ਅੱਗੇ ਘੱਲੀ ਆ, 20 ਕਿਲੋ ਦੁੱਧ ਦੇਂਦੀ ਆ, ਰਾਮਪੁਰੇ ਫੂਲ ਗਈ ਆ।
ਆ ਜੀ। ਤੇ ਬਾਈ ਉਹਨਾਂ ਆਖਿਆ ਉਦੋਂ ਆਪਣੇ 10 ਝੋਟੀਆਂ ਦੇ ਵਿੱਚੋਂ ਕੁਛ ਵੇਚੀਆਂ ਤੇ ਕੁਛ ਸਾਂਭ ਕੇ ਤਿਆਰ ਕਰਕੇ ਰੱਖੀਆਂ ਘਰ।
ਆਹ ਝੋਟੀ ਵੀਰ ਉਧਰ ਵੀ ਹੈਗੀ ਸੀ, ਪਰ ਝੋਟੀ ਨਾ ਬੰਦਾ ਜਿੱਥੋਂ ਲਈ ਲਈ ਸੀ ਗੱਭਣ, ਆਂਦੇ ਵੀ ਝੋਟੀ ਸਵਾ ਕੇ ਤੇ ਥੋੜਾ ਜਿਹਾ ਰਿਕਾਰਡ ਵੇਖ ਕੇ ਤੇ ਫੇਰ ਝੋਟੀ ਦਿਓ।
ਹਾਂਜੀ, ਗੱਭਣ ਆਈਆਂ ਹੈ ਨਾ, ਚਾਰ ਝੋਟੀਆਂ ਗੱਭਣ ਆਈਆਂ।
2.5 3 ਕਿਲੋ ਅੱਜ ਅੱਠਵਾਂ ਦਿਨ ਆ ਸੂਈ ਨੂੰ, ਮਗਰ ਕੱਟੀ ਆ।
ਠੀਕ ਹੈ ਬਾਈ। ਤੇ ਵੇਖੋ ਨਾੜ ਨੂੜ ਕੀ ਨਾੜ ਨੂੜ ਲੱਗੀ ਹੈ ਵੇਖੋ।
ਅੱਠਾਂ ਦਿਨਾਂ ਦੀ ਸੂਈ ਥੱਲੇ ਹੁਣ 14 ਹੋ ਜੇ 15 ਹੋ ਜੇ ਤਿਆਰ ਆ ਜਿਹੜਾ।
ਇਹ ਤੁਹਾਨੂੰ ਉਦੋਂ ਆਖਿਆ ਝੋਟੀਆਂ 10 ਆਂਦੀਆਂ, ਪੰਜ ਅੰਦਰ ਪੰਜ ਪਾਈਆਂ ਤੇ ਇਹ ਪੰਜ ਬਾਹਰ ਗੱਡੀਆਂ ਆ ਜਾ।
ਠੀਕ ਹੈ, ਬਹੁਤ ਵਧੀਆ ਨਾੜ ਨੂੜ ਲੱਗੀ ਦੁੱਧ ਵਾਲੀ। ਤੋਰੋ ਬਾਈ।
ਵੀਰ, 8 ਦਿਨ ਹੋਏ ਸੂਈ ਨੂੰ, ਕੱਟੀ ਮਗਰ ਆ।
ਠੀਕ ਜੀ।
ਦੁੱਧ 14 ਹੋ ਜੇ, 15 ਹੋ ਜੇ, ਬੋਲਾ ਲਾ ਲਓ ਜੇ, ਕੱਚਾ ਦੁੱਧ ਆ ਤਿਆਰ ਜਿਹੜਾ।
ਯਾਰੇ ਬੱਧੇ ਪਏ ਅੱਜ ਦੇ।
ਕਹਿਣ ਨੂੰ ਵੀਰ ਕਹਿ ਦਿੰਦੇ 20 ਕਿਲੋ, ਇਹ ਕਿਸੇ ਨੇ ਆਪ ਆਈਡੀਆ ਲਾ ਲੈਣਾ ਵੀ ਜੇ ਇਹ ਥਣ ਚੱਡੇ ਨੇ ਤੇ ਇਹ ਚਗਾਠੇ ਨੇ, ਦੁੱਧ ਨਹੀਂ ਕੱਢਣਾ ਤੇ ਫਿਰ ਕਿੰਨੇ ਕੱਢਣਾ ਜਿਹੜੀ।
ਸਹੀ ਗੱਲ ਬਾਈ, ਸਹੀ ਗੱਲ।
ਦੂਜਾ ਸੂਆ ਵੀ ਸੂਈ ਹੈ ਵੀ।
ਕੋਈ ਝੋਟੀ ਦੇ ਵਿੱਚ ਕੋਈ, ਅਸੀਂ ਇਹ ਗੱਲ ਕਹਿੰਦੇ ਆ ਵੀ ਝੋਟੀ ਦੇ ਉੱਤੇ ਆ ਕੇ ਖਲੋ ਗਏ, ਇਹ 'ਚ 1 ਰੁਪਈਏ ਦਾ ਵੀ ਢੇਲੀ ਚਵਾਨੀ ਦਾ ਵੀ ਕੋਈ ਨੁਕਸ ਕੱਢ ਦੇ ਵੀ ਇਹ 'ਚ ਆਹ ਐਬ ਆ।
ਬੱਚਾ ਲੈ ਆਉਂਦੇ ਨੇ ਥੋੜਾ ਜਿਹਾ।
ਨਹੀਂ ਨਹੀਂ,
ਕੋਈ ਖਾ ਲਓ, ਤੁਸੀਂ ਤੋਰ ਕੇ, ਕੋਈ ਗੱਲ ਨਹੀਂ।
ਬੱਚੇ ਦੀ ਕਾਹਲੀ ਪੈ ਗਈ, ਲੈ ਜਾਓ ਫਿਰ, ਲੈ ਜਾਓ।
ਬਾਬਾ ਡੱਕ ਰੱਖੀ ਗਈ। ਦੂਜੇ ਸੂਆ ਸੂਈ ਆ ਵੀਰ ਜੀ।
ਠੀਕ ਹੈ ਭਾਜੀ, ਠੀਕ ਜੀ।
ਪਤਾ ਨਹੀਂ ਲੈਣੇ।
ਬੱਚੇ ਦਾ ਕਾਹਲੀ ਕਰ ਗਈ, ਪਤਾ ਨਹੀਂ। ਧਿਆਨ ਨਾਲ, ਧਿਆਨ ਨਾਲ ਲੈ ਜਾਓ, ਲੈ ਜਾਓ। ਵੇਖੋ ਵੀ, ਦੋ ਤਾਰ ਝੋਟੀ ਪੂਰੀ, ਨਗੀਨਾ ਵੱਡਾ ਹੀ ਆ। ਖਿਲਾਰ ਲਓ ਤੇ ਖਿਲਾਰ ਲਓ। ਬੱਚਾ ਲੈ ਆਓ ਜਾਂ ਲੱਗੇ।
ਕੋਈ ਵਿਖਾ ਦਿਓ। ਦੂਜੇ ਸੂਆ ਸੂਈ ਜੀ।
ਵੇਖੋ ਜੀ, ਥੱਲੇ ਨਜ਼ਾਰੇ ਬੱਧੇ ਪਏ ਝੋਟੀ ਨੇ। ਕਮਾਲ ਪਾਈ।
ਹਾਂਜੀ।
ਥੋੜਾ ਜਿਹਾ ਡੰਗਰਾਂ ਲਾਗੋਂ ਮਾਲ ਨੂੰ ਪਰਾਂ ਨਹੀਂ ਹੁੰਦੀ ਜਿਹੜੀ ਗੱਲ ਹੈ, ਪਰ ਜ਼ਿਆਦਾ ਚੰਗੀ ਤੇ ਕੁਆਲਿਟੀ ਵਾਲੀ ਤੇ ਵੱਡੀ ਝੋਟੀ ਆ।
ਤੇ ਵੱਡਾ ਨਗੀਨਾ ਬਾਈ ਕੋਲ। ਸਾਰੇ ਬੰਨੇ ਕਰਾਂ ਘੁਮਾਉਣੇ ਕੈਮਰਾ।
ਘੁਮਾਓ, ਘੁਮਾਓ ਜੀ।
ਵੇਖੋ ਜੀ, ਅੱਖ ਉੱਖ ਸਿੰਗੀ ਸੁੰਗੀ ਕਿੱਡੀ ਲੱਗੀ ਹੋਈ ਆ।
ਜਿਹੜਾ ਝੋਟੀ ਦਾ ਸਰੀਰ ਹੈ ਨਾ।
ਮਗਰ ਬੱਚਾ ਕੀ?
ਇੱਧਰ ਵੇਖ ਵੀਰ, ਇੱਧਰ ਕੱਟੀ, ਕੱਟੀ।
ਮਗਰ ਜਵਾਕ। ਕੱਟੀ ਆ ਗਈ।
ਕੱਟੀ, ਕੱਟੀ, ਪਿਓਰ ਕੱਟੀ ਮਾਂ ਦੇ ਬਿਲਕੁਲ।
ਠੀਕ, ਹਾਂਜੀ ਵੀਰ।
ਜਿਹੜਾ ਝੋਟੀ ਦਾ ਸਰੀਰ ਹੈ ਨਾ, ਇੰਨੀ ਮਲਾਈ ਵੀ ਨਹੀਂ ਪਤਲੀ ਹੁੰਦੀ।
ਸਹੀ ਗੱਲ ਜੀ, ਵੇਖੋ ਇੱਧਰ।
ਬਹੁਤ ਜ਼ਿਆਦਾ ਜਿੱਥੇ ਚਪੇੜ ਮਾਰਾਂ ਛਾਪਦੀ ਜਿਹੜੀ ਗੱਲ ਆ।
ਪੂਰਾ ਚੌੜਾ ਬਰਾਬਰ ਕਰਨੀ ਆ।
ਐਡੀ ਜ਼ਿਆਦਾ ਚੰਗੀ ਆ।
ਤੇ ਵੇਖੋ ਜੀ ਥੱਲੇ ਆ
ਪੂਰੀ ਸੁੰਦਰ ਆ ਕੇ ਆ ਵੇਖ, ਆਹ ਚੀਜ਼ ਨੇ ਦੁੱਧ ਨਹੀਂ ਕੱਢਣਾ ਤੇ ਫਿਰ ਕਿੰਨੇ ਕੱਢਣਾ ਜਿਹੜੀ ਗੱਲ।
ਸਹੀ ਗੱਲ, ਠੰਡੀ ਸੀਲ ਵੇਖੋ ਜੀ। ਯਾਰੇ ਬੱਧੇ ਪਏ ਆ।
2.5, 3 ਕਿਲੋ ਝੋਟੀ ਦੀ ਗਾੜ ਆ ਜਿਹੜੀ ਗੱਲ, ਐਡੀ ਜ਼ਿਆਦਾ ਚੰਗੀ।
ਸਹੀ ਗੱਲ ਬਾਈ, ਸਹੀ ਗੱਲ।
ਨਾਲੇ ਵੱਡੀ ਝੋਟੀ ਵੀਰ ਜੀ।
ਠੀਕ।
ਪੂਰੀ ਕੁਆਲਿਟੀ ਵਾਲੀ ਤੇ ਵੱਡੀ ਝੋਟੀ ਆ ਵੀਰ, ਪੂਰੇ ਰੁਪਈਏ ਲਾ ਕੇ ਲਈ ਆ।
ਹਾਂਜੀ।
ਜੇ ਕੋਈ
ਪਿਓਰ ਮੋਹਰਾ ਆ, ਦੂਜਾ ਸੂਆ ਆ।
ਜੇ ਕੋਈ ਸਾਈ ਪਾਊਗਾ ਦੁੱਧ ਤੇ ਚਾੜ੍ਹ ਕੇ ਵੀ ਝੋਟੀ ਦੇ ਦਾਂਗੇ, ਜਿਹੜੀ ਗੱਲ ਹੈ ਜ਼ਿਆਦਾ ਚੰਗੀ ਆ। ਤੇ ਜਿਹੜੇ ਕੋਈ ਵੀਰ ਭਰਾ ਨੇ ਝੋਟੀ ਲੈਣੀ ਆ, ਫੋਨ ਤੇ ਕਰ।
ਇਹ ਝੋਟੀ ਫੋਨ ਤੇ ਹੋਣੀ ਆ, ਤੋਂ ਵੱਡਾ ਬ੍ਰਾਂਡ ਪੀਸ।
ਵੱਡੇ ਪੀਸ ਆ ਵੀਰ ਜੀ।
ਤੇ ਵੇਖੋ।
ਤੇ ਵੱਡੇ ਮੁੱਲ ਦੀ ਝੋਟੀ ਆ ਵੀਰ, ਜਿਹੜੀ ਗੱਲ ਹੈ, ਜਿਹੜਾ ਵੀ ਹੋਊਗਾ, ਦੁੱਧ 20 ਕਿਲੋ ਦੀ ਝੋਟੀ
ਠੀਕ ਆ, ਕੰਮ ਵੀ ਇਹ ਸਾਂਭ ਕੇ ਵੇਚ ਸਕਦੇ ਆ ਇਹਨੂੰ, ਉਸ ਹਿਸਾਬ ਨਾਲ ਰੇਟ ਹੋਣਗੇ।
ਪਹਿਲੇ ਸੂਏ 17, 17, 16, 16.5, 17 ਕਿਲੋ ਝੋਟੀ ਚੱਲੀ ਆ।
ਠੀਕ ਜੀ।
20 ਕਿਲੋ ਦੁੱਧ ਕੱਢੂਗੀ, 15 ਕਿਲੋ ਹੁਣ ਡੱਬੇ ਮਾਰ ਕੇ ਦੇ ਦਾਂਗੇ ਜਿਹੜੀ ਕੱਚਾ ਦੁੱਧ ਆ ਜੀ।
ਠੀਕ ਬਾਈ ਜੀ।
ਹਾਂ, ਦੂਜਾ ਸੂਆ ਸੂਈ।
ਪੂਰਾ ਲੇਵਾ ਵਧੀਆ, ਤੇ ਪੂਛਾਂ ਨਾਲ ਲੱਗੇ ਚੱਡੇ।
ਹਾਂ, ਸੌਦੇ ਸਾਰੇ ਚੁਣ ਚੁਣ ਕੇ ਲਿਆਂਦੇ ਆ, ਇੱਕ ਤੋਂ ਦੂਜਾ ਵੱਧ, ਉਹ ਤੋਂ ਤੀਜਾ ਵੱਧ, ਠੀਕ ਹੈ, ਗਿਣਤੀ ਜਾਣੀ ਅੱਜ।
ਠੀਕ।
ਬਾਕੀ ਗਾੜੀ ਵੀਰ, ਇਹਦਾ ਬਰਾਬਰ ਹੀ ਪੀਸ ਬਿਲਕੁਲ ਜ਼ਿਆਦਾ
ਇਹ ਆ, ਇਹ ਤੋਂ ਦੂਜਾ ਨਗੀਨਾ।
ਇਹ ਵੀ ਇਹੋ ਚੀਜ਼।
ਤੇ ਟਾਇਰ ਟੂਰ ਪਿਆ, ਖਰਚ ਮਾਰ ਸਕਦੇ ਵੀ ਕਿੱਧਰ ਦੀਆਂ ਝੋਟੀਆਂ ਆਪਣੇ ਆਪ ਪਾ ਲਾ ਜਾਣਾ।
ਹਾਂ।
ਜਿਹੜੀ ਗੱਲ ਹੈ।
ਚਲੋ ਬਾਈ।
ਆਹ ਸਿੰਗ ਵੇਖ ਵੀਰ ਕੀ ਲੱਗਾ ਕੱਟੀ ਨੂੰ, ਦੂਜਾ
ਸਹੀ ਗੱਲ ਹੈ। ਤੇ ਸਿੰਗ ਲੱਗਦਾ ਥੱਲੇ ਪੂਰੀ ਜੁਗਾੜ ਹੀ ਵਧੀਆ ਲੱਗਾ।
ਤੇ ਇਹਦੇ ਮਗਰ ਹੀ ਕੱਟੀ ਜੀ।
ਇਹਦੇ ਮਗਰ ਕੱਟੀ ਹੈ।
ਜ਼ਿਆਦਾ ਫਾਇਦਾ ਵੀਰ, ਜੇ ਕਿਤੇ ਚੰਗੀ ਰਕਮ ਲਾਉਣੀ ਤੇ ਜਾਨਵਰ ਵੀ ਦੋ ਦੋ ਜਾਣੇ ਇੱਕੋ ਜਿਹੇ।
ਦੋ ਜਾਣੇ ਕੱਟੀਆਂ ਨਸਲ ਦੀਆਂ ਪਾਲਣੀਆਂ।
ਬਿਲਕੁਲ ਬਿਲਕੁਲ। ਇਹ ਨਾੜਾਂ ਨੂੜਾਂ ਚੱਡੇ ਦੇ ਤੇ ਬਿਲਕੁਲ ਜ਼ਿਆਦਾ ਕੁਆਲਿਟੀ।
ਇਹਦੇ ਮਗਰ ਕੱਟੀ ਵੀਰ ਜੀ।
ਵੇਖੋ ਜੀ।
ਸਿੰਗੀ ਸੰਗੀ ਵਿਖਾਓ, ਵੇਖ ਲਓ।
ਆ ਵੇਖ ਵੀਰ ਕੀ ਜੁਗਾੜ ਲੱਗਾ ਕੱਟੀ।
ਲੱਗਾ। ਖਿਲਾਰੋ, ਖਿਲਾਰੋ, ਖਿਲਾਰੋ।
ਚੱਲ ਲੈ ਜਾਓ, ਕੋਈ ਗੱਲ ਨਹੀਂ, ਲੈ ਜਾਓ।
ਬਾਕੀ ਝੋਟੀ ਲੱਪਾ ਲੁੱਪਾ ਜੇ ਪੁੱਟਣ ਵਾਲੀ ਆ ਵੀਰ, ਪਰਸੋਂ ਦੀ ਸੂਈ ਏ।
ਠੀਕ ਜੀ।
ਹਾਂਜੀ, ਕੱਟੀ ਮਗਰ ਜੀ ਵੀਰ ਜੀ। ਫੇਰ ਪੁੱਠਾ ਵੇਖੋ, ਪੁੱਠਾ ਕੀ ਲੱਗਾ।
ਤਿੰਨ ਕੁ ਚਵਾਈਆਂ ਆਈਆਂ, ਝੋਟੀ ਅਜੇ ਬੌਲੇ ਤੇ ਚੱਲਣ ਦੀ ਆ।
ਇਹ ਵੀ ਦੂਜਾ ਸੂਆ।
ਪਰ ਜ਼ਿਆਦਾ ਚੰਗੀ ਆ।
ਠੀਕ ਬਾਈ। ਇਹਦੇ ਮਗਰ ਕੱਟੀ ਆ ਝੋਟੀ ਆ, ਕਰਾਈ ਤੇ ਪੂਰਾ ਕੈਮਰਾ ਘੁਮਾ ਦਿੰਦੇ ਆ। ਤੇ ਵਧੀਆ ਥਣ ਲੱਗਾ, ਲੇਵਾ ਲੱਗਾ। ਤੇ ਵੇਖੋ।
ਵੀ ਜਿਹੜਾ ਵੀ ਵੀਰ ਭਰਾ ਝੋਟੀ ਖੜੂਗਾ ਨਾ, ਇਹ ਨਗੀਨੇ ਖੜੂਗਾ, ਯਾਦ ਕਰੂਗਾ ਵੀ
ਆਹ ਏ ਬੱਚਾ।
ਸਿੰਗੀ ਸੰਗੀ ਵਿਖਾਓ ਝੋਟੀ ਦੀ, ਵੇਖੋ।
ਨਾੜੂ ਇਹਦੇ ਨਾਲ ਹੀ ਬੱਚੇ ਦਾ ਵੇਖ।
ਹਾਂਜੀ, ਹਾਂਜੀ।
ਤੇ ਸਿੰਗੀ ਸੰਗੀ ਵੇਖੋ, ਟੌਪ ਕਲਾਸ ਲੱਗੀ ਪੂਰੀ।
ਪਿਛਲੀ ਵੀਡੀਓ ਦੇ ਵਿੱਚ ਵੀਰ ਚਿੱਟੀਆਂ ਅੱਖਾਂ ਦੀ ਝੋਟੀ ਸੀ। ਹਾਂਜੀ। ਤੇ ਬਾਬੇ ਸੀ ਹਰਿਆਣਿਓਂ। ਹਾਂਜੀ। ਤੇ ਉਹਨਾਂ ਫੋਨ ਕੀਤਾ ਸੀ ਤੇ ਕਹਿੰਦੇ ਵੀ ਜੇ ਅਸੀਂ ਨਹੀਂ ਨਾ ਸਾਈ ਪਾਈਏ, ਇਦਾਂ ਆ ਜਾਊਗੀ? ਹਾਂ। ਮੈਂ ਕਿਹਾ ਬਾਬਾ ਜੀ ਕੋਈ ਗੱਲ ਨਹੀਂ, ਆਪਣਾ ਐਡਰੈਸ ਬੋਲੋ।
ਠੀਕ ਹੈ।
ਤੇ ਝੋਟੀ ਘੱਲੀ ਉਹਨਾਂ ਨੂੰ ਤੇ ਪਰ ਪੈਸੇ ਉਹਨਾਂ ਗੱਡੀ 'ਚ ਉਤਰਨ ਤੋਂ ਪਹਿਲਾਂ ਸਾਰੇ ਖਾਤੇ 'ਚ ਪਾ ਤੇ ਆਂਦੇ, ਪਰ ਦਿਲ ਆ ਜਿਹੜੀ ਗੱਲ ਆ, ਪਹਿਲੀ ਵਾਰ ਵਰਤੇ ਆ, ਗਾੜੀ ਪਤਾ ਨਹੀਂ ਹੁੰਦਾ ਬੰਦਾ ਕਿਦਾਂ ਦਾ ਕਿਦਾਂ ਨਹੀਂ।
ਸਹੀ ਗੱਲ, ਸਹੀ ਗੱਲ।
ਤੇ ਪਰ ਵੀਰ ਜਦੋਂ ਸਾਡਾ ਮਾਲ ਸੋਹਣਾ ਆ।
ਸਹੀ, ਬਿਲਕੁਲ ਸਾਫ ਸੁਥਰਾ ਕੰਮ ਆ, ਨੂੰ ਕੋਈ ਡਰ ਨਹੀਂ ਕੋਈ, ਹਨਾ?
ਵੀਰ ਲੰਮਾ ਸਮਾਂ ਚੱਲਣ ਦੇ, ਅਸੀਂ ਇਹ ਨਹੀਂ ਗੱਲ ਕਹਿੰਦੇ। ਜੇ ਸਾਡੀ ਕਿਸੇ ਨੂੰ ਮਹੀਂ ਹੌਲੀ ਵੀ ਪੈਂਦੀ ਆ ਨਾ, ਸਾਡੇ ਨਾਲ ਗੱਲ ਕਰੇ ਜਿਹੜੀ ਗੱਲ।
ਸਹੀ ਗੱਲ ਜੀ।
ਅਸੀਂ ਭੱਜਣ ਵਾਲਿਆਂ ਚੋਂ ਨਹੀਂ ਆ।
ਹਾਂ।
ਇਹ ਵੀਰ ਜੀ, ਇਹ ਵੀ ਮੋਹਰਾ ਜੇ।
ਠੀਕ ਜੀ।
ਦੂਜਾ ਸੂਆ ਜੇ।
ਲੋਕਾਂ ਦੀਆਂ ਸੁਣੀ ਦੀਆਂ, ਵੀਰ ਇੰਨੇ ਪੈਸੇ ਪਾ ਦੋ, ਮਹੀਂ ਘਲਾ ਦਿੰਦੇ ਆ, ਕੋਈ ਮਹੀਂ ਨਹੀਂ ਆਉਂਦੀ, ਭੈਣ ਭਰਾ ਖਰਾਬ ਹੁੰਦੇ ਆ।
ਸਹੀ ਗੱਲ।
ਇੱਥੇ ਸਾਈ ਵੀ ਨਾ ਦੇਣ ਲੈ।
ਬਾਕੀ ਗੱਲ ਸੇਵਾ ਤੇ ਡਿਪੈਂਡ ਹੁੰਦੀ ਵੀ ਸੇਵਾ ਜ਼ਰੂਰ ਕਰਨੀ ਚਾਹੀਦੀ ਆ ਵੀ ਇੱਕ ਦੋ ਦਿਨ ਸੇਵਾ ਕਰੇ, ਚਾਰ ਦਿਨ ਸੇਵਾ ਕਰੇ, ਹਨਾ?
ਜ਼ਿਆਦਾ ਸੋਹਣਾ ਜਿਹੜੀ ਗੱਲ ਹੈ, ਇੱਥੇ ਹੁਣ ਨਾ ਤਿੰਨ ਚਾਰ ਦਿਨ।
ਇਹ ਨਹੀਂ ਵੀ 20 ਦਿਨ ਮੱਝ ਮਹੀਨਾ ਚੋ ਕੇ ਵੀ ਕਹਿਣਾ ਵੀ ਉਹ ਵੀ ਇਹ ਆ।
ਦੇਖੋ ਚੱਡਾ ਵਿਖਾਓ ਜੀ।
ਬਿਲਕੁਲ, ਬਿਲਕੁਲ ਵੀਰ ਜੀ, ਮਾਲ ਦੁੱਧ ਵਾਲਾ ਜਿਹੜੀ ਗੱਲ ਆ, ਬਸ ਸੇਵਾ ਕਿਸੇ ਦੇ ਹੱਥ 'ਚ ਆ।
ਸੇਵਾ ਕਿਸੇ ਦੇ ਹੱਥ।
ਇਹ ਦੁੱਧ ਜਿਹੜੀ ਗੱਲ ਸੇਵਾ ਦਾ।
ਸਹੀ ਗੱਲ।
ਜਾਨਵਰ ਜਿਹਨੇ ਕਿਸੇ ਨੇ ਵੀਰ ਲੱਖੋਂ ਬਾਹਰ ਰੁਪਈਏ ਲਾਉਣੇ ਨੇ, ਉਹਨੇ ਪਰਖ ਕਰਕੇ ਤੇ ਫੇਰ ਲੈਣਾ ਜੇ ਗੱਲ ਇਹ ਵੀਰ, ਇਹ ਵੀ ਝੋਟੀ।
ਬਾਈ ਫਿਰ ਇਹਦਾ? ਇਹ ਝੋਟੀਆਂ ਦੋਵੇਂ ਵੱਡੀਆਂ ਫੋਨ ਤੇ ਹੋਣਗੀਆਂ।
ਇੱਕੋ ਘਰੋਂ ਝੋਟੀਆਂ ਲਈਆਂ ਇੱਕੋ ਘਰੋਂ।
ਤੇ ਰੇਟ ਲੱਗਣ ਦੇ ਝੋਟੀਆਂ ਦੇ। ਮੁੱਲ ਲੱਗਣ ਦੇ ਆ।
ਜੋੜਾ ਹੀ ਕੋਈ ਬੰਦਾ ਲੈ ਆਂਦੇ ਆ, ਫੋਨ ਤੇ ਕਰ ਲਾ।
ਛੋਟ ਪਏ ਸੀ, ਛੋਟ ਪਏ ਸੀ, ਮੁੱਲ ਲੱਗਣ ਦੇ, ਝੋਟੀਆਂ ਦੋਵੇਂ ਹੀ ਇਕੱਠੀਆਂ ਫੋਨ ਤੇ ਹੋਣਗੀਆਂ। ਤੇ ਵੱਡੇ ਬ੍ਰਾਂਡ ਪੀਸ ਤੇ ਵੱਡੇ ਨਗੀਨੇ ਪਾਈ ਜਾਂਦੇ ਆ।
22 ਕੱਢੂ, ਆਪਣੀ ਸਮਝ 20 ਕੱਢੂ, ਆਪਣੀ ਸਮਝ।
ਫੋਨ ਦੇ ਰੇਟ ਓਨੇ ਹੀ ਹੋਣਗੇ ਵੀ ਚਲੋ ਵੀਰ ਭਰਾ ਘਰ ਆ ਕੇ ਬੈਠੇ ਆ।
ਹਾਂਜੀ।
ਤੇ ਉਹ ਰੇਟ ਵਧੀਆ ਹੋਣਗੇ।
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ, ਅੱਗੇ ਝੋਟੀ।
ਆਹ ਝੋਟੀ ਸੂਈ ਵੀਰ 20 ਦਿਨਾਂ ਦੀ।
20 ਦਿਨ ਦੀ ਸੂਈ।
20 ਦਿਨ ਦੀ ਸੂਈ ਆ। ਇਹ ਪਿਛਲੀ ਵਾਰ ਉੱਥੋਂ ਝੋਟੀ ਆਈ ਆ, ਐਰਕਾਂ ਹੀ ਇਧਰੋਂ ਲਈ ਆ।
ਅੱਛਾ, ਐਰਕਾਂ ਇਧਰੋਂ ਲਈ।
ਐਰਕਾਂ ਇਧਰੋਂ ਲਈ ਆ, ਜਿਹੜੀ ਗੱਲ ਸੱਚਾਈ, ਸੱਚਾਈ। ਪਰੋਂ ਝੋਟੀ ਆਈ, ਪਿਛਲੀ ਵਾਰ ਉਧਰੋਂ ਆਈ ਜਿਹੜੀ ਗੱਲ।
ਠੀਕ ਹੈ ਜੀ। ਹਾਂ ਜੀ। 20 ਲਾ ਲਓ, 25 ਦਿਨ ਲਾ ਲਓ, ਜੋ ਲਾਉਣਾ ਤੁਸੀਂ।
20-25 ਦਿਨਾਂ ਦੀ ਸੂਈ ਆ, ਪਰੋਂ ਝੋਟੀ ਆਈ, ਮੁੰਡੇ ਨੇ ਤਿੰਨ ਟਾਈਮ ਚਵਾਈ ਕਰਾ ਕੇ, ਮਜੀਠੇ ਦਾ ਵੀਰ ਆ।
ਹਾਂਜੀ।
ਤਿੰਨ ਟਾਈਮ ਆਪ ਜਾ ਕੇ ਖੁਦ ਚਵਾਈ ਕਰਾ ਕੇ 16-17 ਕਿਲੋ ਦੁੱਧ ਚੋ ਕੇ ਫੇਰ ਝੋਟੀ ਲਿਆਇਆ।
ਠੀਕ ਜੀ।
ਤੇ ਜਿਹੜੀ ਹੁਣ ਕੋਈ ਮਹੀਨੇ ਖੰਡ ਦੀ ਸੂਈ ਆ।
ਹਾਂਜੀ।
ਜਿਹੜਾ ਹੁਣ ਵੀ ਦੁੱਧ 13 ਕਿਲੋ ਝੋਟੀ ਕੋਲ
ਤੇ 13 ਕਿਲੋ ਠੰਡਾ ਕਰਕੇ ਦੁੱਧ ਤੇ ਐ ਪੂਰੀ ਲੇਵੇ ਦੀ ਸਾਫ ਝੋਟੀ ਆ ਨਗੀਨਾ ਤੇ ਕੱਦ ਕਾਠ ਵੇਖੋ।
ਇੰਨੀ ਜ਼ਿਆਦਾ ਚਵਾਈ।
ਪੂਰੀ ਜਵਾਨ ਝੋਟੀ ਆ ਤੇ ਦੂਜਾ ਸੂਆ ਝੋਟੀ ਏ। ਵਧੀਆ।
ਇਹ ਵਾਲਾ ਬੱਚਾ
ਟੈਗ ਪਿਆ ਵਾ ਕੰਨ 'ਚ।
ਸਰਚ ਮਾਰ ਸਕਦੇ।
ਏਡੀ ਜ਼ਿਆਦਾ ਚੰਗੀ ਆ, ਕੁਆਲਿਟੀ ਵਾਲੀ, ਸਾਫ ਸੁਥਰੀ।
ਵਧੀਆ ਝੋਟੀ, ਸਾਫ ਸੁਥਰੀ, ਘੈਂਟ। ਤੇ ਥਣ ਥੁਣ ਵੀ ਬਹੁਤ ਸੋਹਣਾ ਬਰਾਬਰ ਦੇ ਬਰਾਬਰ ਲੱਗੇ ਆ। ਤੇ ਵਧੀਆ ਝੋਟੀ
ਬੜੀ ਵੀਰ ਝੋਟੀ, ਸਾਫ ਸੁਥਰੀ।
ਤੇ ਰਾਜੀ ਗੁੰਦੀ ਝੋਟੀ, ਜਵਾਨ। ਖਿੱਚੋ ਬਾਈ ਜੀ।
ਬਾਬਾ ਜੀ ਡੱਕੋ।
ਇਹ ਥਣ ਖੁਲਾ ਕੇ ਬੜਾ ਮੋਟਾ ਬਣਾਉਂਦੀ ਤੇ ਵਧੀਆ ਥਣ ਬਣਾਉਂਦੀ ਜੀ।
ਠੀਕ ਹੈ ਜੀ, ਠੀਕ।
ਬਹੁਤ ਚੰਗੀ ਵੀਰ ਜੀ।
ਆਹੋ।
ਤੇ ਦੂਜਾ ਸੂਆ ਜੇ।
ਜ਼ਿਆਦਾ ਜਾਨਵਰ ਚੰਗਾ ਵੀਰ, ਕੁਆਲਿਟੀ ਵਾਲੀ ਝੋਟੀ ਆ। ਤੇ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ, ਯਾਦ ਕਰੂਗਾ, ਏਡਾ ਸੋਹਣਾ ਨਗੀਨਾ।
ਠੀਕ ਹੈ ਬਾਈ।
ਮਗਰ ਕੱਟਾ ਵੀਰ ਜੀ।
ਤੇ ਵੱਡੀ ਝੋਟੀ ਆ।
ਮਗਰ ਆ ਕੱਟਾ ਵੀਰ।
ਮਗਰ ਕੱਟਾ।
ਇਹ ਵੀਰ ਜਿਹੜਾ ਜਿਹੜਾ ਭਾਅ ਨਾ
ਵਾਲਾ ਤੇ ਨਿੱਕਾ ਜਿਹਾ ਭਾਅ ਆ, ਜਿੱਡੀ ਵੱਡੀ ਝੋਟੀ ਆ ਤੇ ਰੇਟ ਵੀ ਨਿੱਕਾ ਜਿਹਾ ਕਰਨ ਲੱਗੇ ਬਾਈ ਹੋਣੀ।
13 ਕਿਲੋ ਦੁੱਧ ਆ ਵੀਰ, 12 ਕਿਲੋ ਕੰਡੇ ਵਾਲਾ ਦੁੱਧ ਝੋਟੀ ਕੱਢੂਗੀ ਜਿਹੜੀ ਘਰ ਜਾ ਕੇ ਵੀ ਜਿਹੜੀ ਗੱਲ।
12 ਕਿਲੋ ਠੀਕ ਹੈ ਬਾਈ ਜੀ, ਠੀਕ ਹੈ।
ਠੰਡੀ ਧੀਰੀ ਦੀ ਆ, ਭਾਵੇਂ ਕੋਈ ਪਹਾੜੇ ਦੇ ਚੋ ਲੇ, ਇੰਨੀ ਜ਼ਿਆਦਾ ਠੰਡੀ।
ਠੀਕ ਹੈ ਬਾਈ ਜੀ। ਇਹ ਥਣ ਦਾ ਲੇਵਾ ਵੇਖੋ ਕੀ ਜੁਗਾੜ ਲੱਗਾ, ਪੂਰਾ ਬ੍ਰਾਂਡ ਪੀਸ। ਤੇ ਦੁੱਧ ਵਾਲੀ ਕਾਲੀ ਕੀ ਬਾਈ ਜੀ ਮੁੱਲ?
ਠੰਡੀ ਧੀਰੀ ਤੇ ਬਹੁਤ ਜ਼ਿਆਦਾ ਚੰਗੀ ਆ ਕਿ ਪਹਾੜਾ ਪਾ ਕੇ ਜਿਹੜਾ ਮਰਜ਼ੀ ਚੋ।
ਵੇਖੋ ਜੀ। ਸਹੀ ਗੱਲ, ਸਹੀ ਗੱਲ।
ਤੇ ਮੁੱਲ ਵੀਰ ਦੇਣ ਲੈਣੀ, ਜਿਹੜੇ ਜਿੰਨੇ ਪੈਸੇ ਲੈਣੇ ਆ, 85,000 ਦੀ ਝੋਟੀ ਦਵਾਂਗੇ।
85 ਦੀ?
ਇੱਕੋ ਛੋੜ ਯਾਰ।
84,000 ਦੀ ਬਾਈ ਕਹਿੰਦਾ ਵੱਡੀ ਝੋਟੀ ਤੇ ਵਧੀਆ ਬ੍ਰਾਂਡ ਪੀਸ, 20 ਦਿਨ ਦੀ ਸੂਈ ਤੇ 84,000 ਦੀ ਝੋਟੀ ਨਹੀਂ ਮਿਲਦੀ। ਤੇ ਪੂਰੀ ਤਗੜੀ ਝੋਟੀ ਬਾਈ ਕਹਿੰਦਾ 84,000 ਦੀ ਦੇਣੀ ਆ ਤੇ 12 ਲੀਟਰ ਉਹਦਾ ਮਿਨੀਮਮ ਹੈਗਾ।
ਹਾਂਜੀ, ਹਾਂਜੀ।
ਜਿਹੜੀ ਗੱਲ ਹੈ, ਵੱਡੀ ਝੋਟੀ।
ਉਧਰੋਂ ਆਈ ਇਹ ਵੀ।
ਉਧਰੋਂ ਝੋਟੀ ਆ, ਦੂਜਾ ਸੂਆ ਆ ਤੇ ਐਰਕਾਂ ਬਾਈ ਨੇ ਇਧਰੋਂ ਲਈ ਸੀ ਤੇ ਉਹ ਆਪਣੇ ਉਧਰੋਂ ਆਈ ਝੋਟੀ, ਬ੍ਰਾਂਡ ਪੀਸ ਹਾਂਜੀ।
ਵੀਰ ਆਪਣਾ ਰੋਡ ਖੈਰੇ ਤੋਂ। ਇੱਕ ਅੱਧੀ ਮਹੀਂ 15 ਕੁ ਦਿਨ ਘੱਲ ਦਿੰਦਾ।
ਠੀਕ, ਕਰਨ ਵੀਰ ਘਰ ਦਾ।
ਹਾਂਜੀ, ਤੇ ਆਹ ਮਹਿੰ ਆਈ ਉਹਦੇ ਪਿੰਡੋਂ।
ਠੀਕ ਜੀ।
ਗਰੰਟੀ ਵਾਲੀ ਮਹੀਂ ਜਿਹੜਾ 17 ਕਿਲੋ ਮਹੀਂ ਦੁੱਧ ਦਿੰਦੀ ਆ।
ਠੀਕ ਜੀ। ਵੇਖੋ ਜੀ, ਲੈ ਕਬੂਤਰੀ ਘੱਲੀ ਆ ਉਹਨੇ ਤੇ।
ਇਹ ਵੀਰ ਜੇ ਲੱਕੀ ਲੈਣੀ, ਵੇਖ ਕੇ ਲੈਣੀ ਆ।
ਇਹ ਨਸਲ ਹੈ ਲੱਕੀ ਮੀਣੀ।
ਆ ਮੀਣੀ ਮਹੀਂ।
ਠੀਕ ਆ, ਤੇ ਬਾਈ ਫਿਰ ਬਾਈ ਨੇ ਘੱਲੀ ਉਧਰੋਂ?
ਕਰਨ ਵੀਰ ਨੇ ਘਲਾਈ, ਰੋਡ ਖੜਾ ਪਿੰਡ ਦਾ।
ਹਾਂਜੀ।
ਉਹਨੇ ਘਲਾਈ ਵੀਰ ਨੇ।
ਗਰੰਟੀ ਵਾਲੀ ਮਹੀਂ।
ਅਸੀਂ ਨੀ ਵੇਖਣ ਗਏ, ਉਹਨੇ ਗੱਡੀ ਲਾ ਕੇ ਘਲਾਤੀ।
ਤੇ ਬਾਈ ਯਕੀਨ ਤੇ ਆਈ ਆ। ਠੀਕ।
ਇਹ ਵੀਰ 17 ਕਿਲੋ ਮਹੀਂ ਦੁੱਧ ਕੱਢਦੀ ਜਿਹੜੀ ਗੱਲ
ਆਈ। ਗੱਲਾਂ ਹੁੰਦੀਆਂ, ਭਰਾ ਜੁੜਿਆ ਆਪਣਾ ਤਾਂ ਵਧੀਆ ਮੱਝਾਂ ਘੱਲਦਾ ਆ।
ਆ ਵੇਖ ਵੀਰ ਮਹਿੰ।
ਵੇਖੋ ਤੁਰਦੇ ਜਿੱਦਾਂ ਭਲਵਾਨ ਤੁਰਦੇ ਨਾ ਫਿਰ।
ਓਹੋ, ਵੇਖ। ਚੱਡਾ ਵੇਖ ਮਹੀਂ ਦਾ।
ਵੱਡੀ ਦਾ।
ਇੱਕ ਮਿੰਟ ਖਿਲਾਰੀ ਵੀਰ, ਕੇ ਵਿਖਾਈਏ ਮਹੀਂ ਖਿਲਾਰੀ।
ਪਾਕਿਸਤਾਨ ਚ, ਪਾਕਿਸਤਾਨ ਚ।
ਚੋਣ ਵੇਖੀ ਲੱਗੀ ਮਹਿੰ ਨੂੰ।
ਧਾਰਾਂ ਫਿਰ ਉਹ ਤੇ ਮਾਰੇ ਫਿਰ ਪੁੰਜੇ।
ਬੜੀ ਮਹੀਂ ਆ ਵੀਰ ਟੱਪਣ। ਉਹ ਤੇ ਬੰਨਣੀ ਪੈਣੀ, ਪਰ ਮਹੀਂ ਵੀਰ ਗੱਭਣ ਹੀ ਦਿਖਾਉਣੀ ਸੀ, ਮੋਗੇ ਆ ਗਾਉਂਦੀ, ਇੱਥੇ ਬੰਨ੍ਹ ਕੇ ਵਿਖਾਉਣੇ ਆ, ਇੰਨੀ ਜ਼ਿਆਦਾ ਟਿੱਪਣ ਆ।
ਠੀਕ, ਠੀਕ।
ਬਹੁਤ ਜ਼ਿਆਦਾ ਕੁਆਲਿਟੀ ਵਾਲੀ। ਸਿਰਾ ਬੰਬ ਪੀਸ ਆ ਵੀਰ।
ਵਧੀਆ ਕਬੂਤਰੀ ਝੋਟੀ, ਝੋਟੀ ਲਾ ਲਓ, ਮਹੀਂ ਲਾ ਲਓ, ਜੋ ਮਰਜ਼ੀ ਲਾਈ ਜਾਓ। ਤੇ ਪਰ ਹੈ ਬ੍ਰਾਂਡ ਪੀਸ ਹੀ ਆ। ਤੇ ਪਾਸ ਕਰਨੀ ਆ?
ਹਾਂ, ਪਾਸ ਕਰਨੀ ਆ।
ਚਲੋ ਠੀਕ।
ਗੱਭਣ ਮਹੀਂ ਦੇ ਵੀਰ ਇਸ ਤਰ੍ਹਾਂ ਦੀ ਚੋਣ ਨਹੀਂ ਕਦੀ ਵੇਖੀ, ਇੰਨੀ ਜ਼ਿਆਦਾ ਚੰਗੀ।
ਤੇ ਗੱਭਣ ਡੰਗਰ ਹਰ ਕੋਈ ਕਰਦਾ ਹੀ ਆ ਮਾੜਾ ਮਾੜਾ।
ਆਹ ਵੇਖ ਵੀਰ, ਲੇਵਾ ਲੂਵਾ ਪੂਰੀ ਜ਼ਿਆਦਾ ਜ਼ਬਰ ਏ।
ਚਲੋ ਜੀ, ਪਾਸ ਕਰੋ ਬਾਈ। ਵੀਰ। ਕਰੋ ਜੀ ਪਾਸ।
ਆਹ ਵੇਖ ਲੈ।
ਵੇਖੋ ਜੀ, ਚੋਣ ਲੱਗੀ। ਦੁੱਧ ਭਰਿਆ ਆ।
ਬੰਬੀ ਵਾਂਗ ਆਉਂਦੀ ਆ ਕੇ।
ਇੱਕ ਦੋ ਦਿਨ ਖਣਾ ਤਿਆਰ ਹੈ ਮੱਝ।
ਤਿਆਰ ਹੈ ਬਿਲਕੁਲ। ਆਹ ਵੇਖ ਵੀਰ, ਮਗਰਲੇ ਬੰਨੇ ਕਰੀਂ ਕੈਮਰਾ। ਧਾਰ ਵੇਖ। ਆਹ ਥੱਲੇ ਫਰਸ਼ ਪਾੜਤਾ ਤੇ।
ਠੀਕ ਹੈ। ਚਲੋ ਬੜੀ ਫਿਰ ਦੀਆਂ ਧਾਰਾਂ।
ਬਹੁਤ ਜ਼ਿਆਦਾ।
ਵੇਖੋ, ਚਵਾਈ ਤਾਂ ਵਿਖਾਤੀ ਆ। ਠੰਡੀ ਸੀ, ਚਮਕਾਂ ਚਮੜੀ ਏਡੀ ਪਲੀ ਆ, ਕੋਈ ਮੁਲਾਇਮ। ਤੇ ਥਣ ਥੁਣ ਬਹੁਤ ਵਧੀਆ ਲੱਗਾ, ਚੱਡਾ ਲੇਵਾ ਤਗੜਾ।
ਤੇ ਸੂਣੀ ਆ ਕਿ ਤੀਜੇ ਸੂਏ ਦੇ?
ਤੀਜਾ ਸੂਆ ਸੂਣੀ ਆ। ਇਹ ਨਾ ਕੋਈ ਕਹਿ ਦੇ ਵੀ ਅੱਠਵੇਂ ਨੌਵੇਂ ਆ, ਤੀਜਾ ਸੂਆ ਜੇ। ਤੇ ਅੱਠਵੇਂ ਨੌਵੇਂ ਹੋਵੇ ਤੇ ਉੱਠ ਨਾ ਜਾਵੇ ਕੋ।
ਤੀਜਾ ਸੂਆ ਮੈਂਹ ਸੂਣੀ ਵੀਰ, ਪਰ ਮਹੀਂ ਨਾ ਗਾਰੰਟੀ ਵਾਲਾ ਦੁੱਧ ਕੱਢਦੀ, ਜਿਹੜੀ ਗੱਲ ਗਾਂਹ ਕਿਤੇ ਕੱਟੀ ਦੇਗੀ, ਨਸਲ ਬਣਾ ਦੂ ਮੀਣੀਆਂ ਮਈਆਂ।
ਮੀਣੀਆਂ ਮਈਆਂ।
ਮੀਣੀਆਂ ਕੱਟੀਆਂ ਦਿੰਦੀ।
ਮੀਣੀਆਂ ਕੱਟੀਆਂ?
16, 17।
ਦੋ ਕੱਟੀਆਂ ਉਹਨਾਂ ਘਰ ਮੀਣੀਆਂ ਹੀ।
16, 17 ਦੇ ਮੀਣੀਆਂ ਕੱਟੀਆਂ।
ਹਾਂ।
ਚੱਲ। ਮੀਣੀਆਂ ਕੱਟੀਆਂ ਦਿੰਦੀ ਬਾਈ ਕਹਿੰਦਾ, ਬਹੁਤ ਸੋਹਣੀਆਂ।
ਲੰਮੀ ਬੜੀ ਵੀਰ ਮਹੀਂ ਤੇ ਨਸਲ ਹੀ ਵੇਖ ਹੋਰ ਆ ਕੋਈ, ਵੇਖ ਕਿੱਡੀ ਲੰਮੀ।
ਵੇਖੋ, ਸਿਰਾ ਹੀ ਗੱਲਬਾਤ ਚੱਲਣ ਡਈ ਆ ਜੀ।
ਮਹੀਂ ਦਾ ਵੀਰ ਬੰਦਾ ਮੁੱਲ ਪਹਿਲਾਂ ਬੜਾ ਕਰਦਾ ਸੀ, ਕੱਚੀ ਮਹੀਂ ਦੇ ਮੈਂ ਉਹਨੂੰ ਕਹਿੰਦਾ ਸੀ ਮੁੱਲ ਪਾਈ ਤੇ ਮੈਂ 1.5 ਲੱਖ ਰੁਪਈਆ ਮੰਗਦਾ ਸੀ, ਪਿਛਲੀ ਵਾਰ ਮਹੀਂ ਵੇਚਦਾ ਸੀ। ਹਾਂਜੀ। ਕਹਿੰਦਾ ਮੇਰੀ ਮਹੀਂ ਕੋਈ ਚੋ ਕੇ ਲੈ ਜੇ, ਇੰਨਾ ਦੁੱਧ ਮਹੀਂ ਕੱਢਦੀ ਆ।
ਹਾਂ।
ਆਹੋ। ਤੇ ਜਿਹੜੀ ਗੱਲ ਦੇਣ ਲੈਣ ਮਹੀਂ ਵੀਰ ਬਿਲਕੁਲ ਜਾਇਜ਼, ਹਾਂਜੀ। ਜਿਹੜੀ ਮਹੀਂ ਦੇਣੀ ਆ।
ਇੱਥੇ ਰਹਾਂਗੇ ਟੂਲ ਨੂੰ ਉਹਦੇ।
ਦੁੱਧ ਵਾਲੀ ਮੈਂ ਪੂਰੀ ਤਗੜੀ ਆ, ਸਿੰਗ ਸੁੰਗ ਹਿਲਦੇ ਆ?
ਹਿਲਦੇ ਨਹੀਂ ਜੀ ਵੀਰ ਜੀ।
ਠੀਕ ਹੈ, ਕੋਈ ਗੱਲ ਨਹੀਂ।
ਹਿਲਦੇ ਨਹੀਂ ਆ।
ਕੋਈ ਗੱਲ ਨਹੀਂ।
ਪਰ ਤੀਜੇ ਸੂਏ
ਹੈ ਮੀਣੀ ਪਿਓਰ ਵਧੀਆ, ਠੰਡੀ ਸੀਲ।
ਐਡਾ ਟੂਲ ਹੋਣਾ ਇਹਨੇ ਮਗਰ।
ਠੀਕ ਜੀ।
ਐਡੀ ਜ਼ਿਆਦਾ ਚੰਗੀ ਆ ਤੇ ਵੀਰ ਦੇਣ ਲੈਣ ਵਾਲਾ ਮੁੱਲ ਕਰਾਂਗੇ, ਮੁੱਲ ਕਰੀਏ ਮਹੀਂ ਦਾ ਜੋ ਮਰਜ਼ੀ, 1.25 ਲੱਖ ਜੋ ਮਰਜ਼ੀ।
ਹਾਂਜੀ।
1 ਲੱਖ ਤੇ 7,000 ਦੀ ਮਹੀਂ ਦੇਣੀ ਆ।
ਸੱਤ।
ਦੋ ਛੱਡ ਦਾਂਗੇ।
ਦੋ, ਇੱਕ ਪੰਜ ਦੀ ਬਾਈ ਕਹਿੰਦਾ ਹਾਂ ਨਾ ਮੱਝ ਦੇਣੀ ਆ, ਵੱਡੀ ਮੱਝ, ਬ੍ਰਾਂਡ ਪੀਸ।
ਪਰ ਜਿਹੜਾ ਮਰਜ਼ੀ ਸਵਾ ਕੇ ਮੈਂਹ ਦੀ ਗਾਰੰਟੀ ਲੈ ਜੇ।
ਵੇਖੋ ਮੈਂ
ਵੇਖੋ ਜੀ, ਪੂਰਾ ਸਿਰਾ ਗੱਲਬਾਤ ਲੱਗੀ ਆ। ਤੇ ਇੱਕ ਪੰਜ ਦੀ ਬਾਈ ਕਹਿੰਦਾ ਹਾਂ ਨਾ ਹੀ ਦਵਾਂਗੇ।
ਦੇਣੀ ਆ ਕੇ।
ਹਨਾ ਬਾਈ ਜੀ?
ਹਾਂਜੀ।
ਬਿਲਕੁਲ ਜਾਇਜ਼ ਵੀਰ, 85 ਦੀ, ਇੱਕ ਪੰਜ ਦੀ।
ਇੱਕ ਪੰਜ ਦੀ, 85 ਦੀ, ਇੱਕ 23 ਦੀ, ਦੋ ਫੋਨ ਤੇ ਮੁੱਲ ਹੋਊਗਾ।
ਮੁੱਲ ਏਡੇ ਵੱਡੇ ਨਹੀਂ ਕੀਤੇ, ਬਿਲਕੁਲ ਜਾਇਜ਼ ਕੀਤੇ।
ਬਿਲਕੁਲ ਜਾਇਜ਼ ਮੁੱਲ।
ਜ਼ਬਰ ਆ।
ਵੱਡੇ ਪਸ਼ੂ ਨਹੀਂ ਬਾਈ ਜੀ, ਆਹ ਦੀ ਰੀਸ ਨਹੀਂ, ਏਡੀ ਤਗੜੀ ਝੋਟੀ 85,000 ਦੀ ਦੇ ਦੇਣੀ। 12 ਲੀਟਰ, 10 ਲੀਟਰ ਪੱਕਾ ਦੁੱਧ ਆ।
ਹਾਂਜੀ।
ਪੱਕਾ ਬ੍ਰਾਂਡ ਪੀਸ ਦੇ ਦੁੱਧ ਹੈਗਾ ਤੇ 85,000 ਦੀ ਹਾਂ ਨਾ ਹੀ।
ਹਰਿਆਣਾ ਪੀਸ।
ਹਰਿਆਣਾ ਪੀਸ। ਵੱਡੀਆਂ ਝੋਟੀਆਂ ਬ੍ਰਾਂਡ। ਥੱਲੇ ਵੇਖੋ ਲੇਵੇ ਪੂਰੇ ਕਮਾਲ। ਵੇਖੋ ਠੰਡੀਆਂ ਸੀਲੀਆਂ ਵੇਖੋ ਅੱਜ। ਨਜ਼ਾਰੇ ਬੱਧੇ ਪਏ, ਨਜ਼ਾਰੇ ਬੱਧੇ ਪਏ, ਨਜ਼ਾਰੇ।
ਜਾਨਵਰ ਚੰਗੇ ਲੱਗੇ, ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਪਿਆਰ।
ਜਿਹੜੇ ਵੱਧ ਤੋਂ ਵੱਧ ਚੈਨਲ ਨੂੰ ਪਿਆਰ ਕਰਦੀ ਸੰਗਤ।
ਪਿਆਰ ਵੱਧ
ਦਿਲੋਂ ਧੰਨਵਾਦ ਕਰਦੇ ਆ।
ਵੇਖੋ ਜੀ, ਨਜ਼ਾਰੇ।
ਇਹ ਤੋਰਦੀ ਵਿੱਚ ਇੱਕ ਨਾ।
ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ।
ਕੋਈ ਤੋਰਦੇ ਵਿੱਚ ਕੱਚੀ ਆ। ਤੇ ਨਹੀਂ ਤੋਰ ਚੰਗੀਆਂ ਤੋਰਦੀਆਂ ਪੂਰਾ।
ਵੇਖੋ ਜੀ ਗੱਲਬਾਤ ਸਰਾ ਪੂਰਾ। ਠੀਕ ਹੈ ਬਾਈ ਜੀ, ਹੱਥ ਪੂਰੀ। ਲੈ ਆਓ ਬਾਈ ਜੀ, ਲੈ ਆਓ, ਲੈ ਆਓ।
ਕਿਤੇ ਆਈਡੀਆ ਮਈਆਂ ਨਹੀਂ
ਬੰਦ ਵੀਡੀਓ ਬਹੁਤ ਲੰਮੀ।
ਸਹੀ, ਸਹੀ, ਸਹੀ ਗੱਲ, ਸਹੀ। ਲੈ ਜਾਓ।
ਆਹੋ, ਵੱਡੀਆਂ
ਜ਼ਿਆਦਾ ਝੋਟੀਆਂ ਵੱਡੀਆਂ ਵੀਰ, ਨਾਮੀ ਝੋਟੀਆਂ।
ਅੱਠ ਝੋਟੀਆਂ ਆਈਆਂ ਹਰਿਆਣਿਓਂ।
ਠੀਕ ਜੀ।
ਤੇ ਦੋ ਸੇਲ ਹੋ ਗਈਆਂ, ਅਜੇ ਪੰਜ ਹੀ ਹੈਗੀਆਂ ਨੇ।
ਠੀਕ ਹੈ ਬਾਈ ਜੀ। ਤੇ ਆਹ ਬਾਈ ਕੋਲ ਪਸ਼ੂ ਆ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਆ, ਤੇ ਪੂਰੇ ਨਗੀਨੇ ਬਾਈ ਨੇ ਕੱਢ ਕੇ ਆਂਦੇ ਅੱਜ, ਤੇ ਨਗੀਨੇ ਨਗੀਨੇ ਆਈ ਜਾਣੇ ਹੁਣ ਤੇ ਵੱਡੇ ਪੀਸ।
ਮੈਂ ਨਾ ਜਬਰ ਹੀ ਜਬਰ ਹੀ ਵੀਰ।
ਠੀਕ ਹੈ ਨਾ ਜੀ?
ਬੰਬ ਹੀ ਬੰਬ ਹੀ ਕੱਢਾਂਗੇ।
ਵੱਡੇ ਜਬਰ ਪੀਸ।
ਹਾਂਜੀ।
ਜਬਰ ਬੰਬ ਹੀ ਕੱਢਾਂਗੇ ਵੀਰ।
ਵੀਰ ਭਰਾ ਸਾਰੇ ਜੁੜੇ ਨਾਲ, ਮੱਝਾਂ ਕੱਢ ਕੱਢ ਦੇਈ ਜਾਂਦੇ, ਬਸ ਘੱਲੀ ਜਾਂਦੇ ਆ।
ਕੁਆਲਿਟੀ ਵਾਲੀਆਂ, ਹਾਂਜੀ।
ਹਨਾ?
ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ।
ਹਾਂਜੀ।
ਜਿੰਨੇ ਵੀਰ ਭਰਾ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਫ਼ੋਨ ਨੰਬਰ ਆਪਣਾ ਹੈਗਾ 8427407053।
ਹਾਂ।
ਨਾਮ ਮਾਣਾ ਤੇ ਪਿੰਡ ਭੋਮਾ।
ਠੀਕ ਹੈ ਬਾਈ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।